ਹਾਂਜੀ ਸਰ, pgi ਤੋਂ ਆਈ ਆ, ਘੁਮਾਰਵੀਂ ਹਸਪੀਟਲ ਜਾ ਰਹੀ ਹੈ।
ਹਾਂ। ਆਰਮੀ?
ਠੀਕ ਹੈ ਜੀ।
ਆਰਮੀ ਕਿਹੜਾ ਹਸਪੀਟਲ ਜਾ?
ਘੁਮਾਰਵੀਂ ਪ੍ਰਾਈਵੇਟ ਹਸਪੀਟਲ ਜਾ ਰਹੀ ਹੈ, ਐਂਬੂ ਤੇ ਪੇਸ਼ੈਂਟ ਹੈ, ਵੈਂਟੀਲੇਟਰ ਪੇਸ਼ੈਂਟ ਹੈ ਜੀ।
ਇਹਨਾਂ ਘਰ ਭੇਜਤਾ।
ਦੇਖੋ ਸਰ, ਘਰ ਨਹੀਂ ਭੇਜਿਆ, ਉਹ ਹਸਪੀਟਲ ਲੈ ਕੇ ਜਾ ਰਹੇ ਹੈ, ਠੀਕ ਹੈ। ਮੇਰੀ ਗੱਲ ਸੁਣੋ, ਇੱਕ ਸੈਕਿੰਡ, ਮੈਂ ਤੁਹਾਡੀ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਹੈ, ਠੀਕ ਹੈ। ਮੇਰੀ ਗੱਲ ਸੁਣੋ, ਮੈਂ ਖਾਲੀ ਨਹੀਂ ਹੈ, ਪੇਸ਼ੈਂਟ ਦੇਖ ਲਓ, ਹਲੋ, ਠੀਕ ਹੈ।
ਖਾਲੀ ਯੂਟਰਨ ਮਾਰਦਾ ਵੀ।
ਮੈਂ ਵੀਡੀਓ ਬਣਾ ਰਿਹਾ, ਮੈਂ ਤੁਹਾਡੀ ਵੀ ਵੀਡੀਓ ਬਣਾ ਰਿਹਾ। ਮੇਰੀ ਗੱਲ ਸੁਣੋ, ਮੇਰੇ ਨਾਲ ਬਹਿਸ ਨਹੀਂ ਕਰਦਾ ਮੈਂ, ਠੀਕ ਹੈ ਜਨਾਬ, ਕੋਈ ਦਿੱਕਤ ਨਹੀਂ। ਤੁਸੀਂ ਗੱਲ ਤਾਂ ਦੱਸੋ, ਤੁਹਾਡੇ ਕੋਲ ਅਥਾਰਟੀ ਹੈਗੀ ਆ ਆਕਸੀਜਨ ਪੇਸ਼ੈਂਟ ਹੋਵੇ, ਪੇਸ਼ੈਂਟ ਦੀ ਆਕਸੀਜਨ
ਉਸ ਇੱਧਰ ਹੀ ਜ਼ਰੂਰੀ ਕਿ ਇੱਧਰ ਹੀ ਜ਼ਰੂਰੀ ਹੈ?
ਨਹੀਂ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਇਹ ਵਾਪਸ ਆ ਰਿਹਾ।
ਪੇਸ ਇੱਕ ਮਿੰਟ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਹੈਗਾ ਪੀਜੇ ਤੋਂ।
ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ ਹੈ।
ਕੋਈ ਹਸਪਤਾਲ।
ਆਕਸੀਜਨ ਵਾਲਾ ਪੇਸ਼ੈਂਟ ਜ਼ਰੂਰੀ ਨਹੀਂ ਹੈ ਹੈ ਨਹੀਂ ਨਹੀਂ, ਅ- ਇੱਕ ਮਿੰਟ, ਘਰ ਨੂੰ ਜਾ ਰਿਹਾ ਪੇਸ਼ੈਂਟ, ਆਕਸੀਜਨ ਚੱਲ ਰਹੀ ਹੈ।
ਘਰ ਨੂੰ ਜਾ ਰਹੇ।
ਜੇ ਆਕਸੀਜਨ ਖਤਮ ਤੇ ਜ਼ਿੰਮੇਦਾਰ ਹੋ?
ਕਿੱਦਾਂ?
ਤੁਸੀਂ ਜ਼ਿੰਮੇਦਾਰ ਹੋ?
ਮੈਂ ਕਿਹੜਾ ਜ਼ਿੰਮੇਦਾਰ ਹੂੰ?
ਨਹੀਂ, ਤੁਸੀਂ ਗੱਡੀ ਰੋਕ ਤੁਸੀਂ ਗੱਡੀ ਰੋਕੀ। ਨਹੀਂ, ਤੁਸੀਂ ਗੱਡੀ ਰੋਕੀ ਹੈ। ਦੇਖੋ, ਤੁਸੀਂ ਗੱਡੀ ਰੋਕੀ, ਕਿਉਂ ਰੋਕੀ?
ਪੀਜੇ ਤੋਂ ਛੁੱਟੀ ਮਿਲੀ ਹੈ ਨਾ?
ਛੁੱਟੀ ਨਹੀਂ ਮਿਲੀ, ਛੁੱਟੀ ਨਹੀਂ ਹੈਗੀ, ਦੇਖ ਲਓ ਪੇਪਰ। ਅਗਰ ਛੁੱਟੀ ਮੇਰੀ ਗੱਲ ਸੁਣੋ, ਪੇ- ਜੇ ਛੁੱਟੀ ਮਿਲੀ ਬਾਈ ਚਾਂਸ।
ਨਹੀਂ, ਪੀਜੇ ਪੀਜੇ ਕਿਹੜਾ?
ਇੱਕ ਮਿੰਟ ਸਰ, ਇੱਕ ਇੱਕ ਮਿੰਟ, ਇੱਕ ਮਿੰਟ, ਤੁਸੀਂ ਫਿਰ ਰੋਕ ਰਹੇ ਹੋ ਕਿਉਂ? ਰੋਕ ਰਹੇ ਹੋ? ਪੇਸ਼ੈਂਟ ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ ਤੁਸੀਂ? ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ?
ਤੇ ਵੀਹ ਮਿੰਟ ਤੂੰ ਬੈਠ।
ਮੈਂ ਰੋਕ ਰਿਹਾ, ਤੁਹਾਡੀ ਵੀਡੀਓ ਬਣਾਉ। ਦੇਖੋ, ਆ kurali ਵਾਲੇ ਦੇਖ ਲਓ ਜੀ, ਹਰ ਵਾਰ ਰੋਕਦੇ ਆ kurali ਦੇ, ਠੀਕ ਹੈ। ਇਹ ਮੁਲਾਜ਼ਮ ਹੈ, ਕੋਈ ਵੀ ਜ਼ਿੰਮੇਵਾਰੀ ਹੁੰਦੀ ਹੈ, ਪੇਸ਼ੈਂਟ ਆਕਸੀਜਨ ਤੇ ਆ, ਠੀਕ ਹੈ ਜੀ। ਆਹ ਦੇਖ ਲਓ ਤੁਸੀਂ ਖੁਦ।
ਛੁੱਟੀ ਮਿਲੀ ਦੀ ਆ।